ਹਾਂਜੀ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ HoshiarPurNews ਤੇ ਫੇਸਬੁੱਕ ਪੇਜ ਤੇ। ਮੈਂ ਤੁਹਾਡਾ ਦੋਸਤ chetankashyap। ਤਾਂ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਹੁਸ਼ਿਆਰਪੁਰ ਦੇ ਵਿੱਚ ਮੀਂਹ ਨੇ, ਤਾਂ ਹੁਸ਼ਿਆਰਪੁਰ ਸ਼ਹਿਰ ਤਾਂ ਥੋੜਾ ਸਮੱਸਿਆਵਾਂ ਦੇ ਨਾਲ ਘਿਰਿਆ ਰਹਿੰਦਾ, ਤੇ ਜਦੋਂ ਮੀਂਹ ਪੈਂਦਾ ਤਾਂ ਉਸ ਵਕਤ ਜਿਹੜੀ ਹੁਸ਼ਿਆਰਪੁਰ ਸ਼ਹਿਰ ਦੇ ਲੋਕਾਂ ਦੀਆਂ ਜਿਹੜੀਆਂ ਉਹ ਸਮੱਸਿਆਵਾਂ ਨੇ ਜਾਂ ਦੁਵਿਧਾਵਾਂ ਨੇ, ਉਹ ਹੋਰ ਵੀ ਵੱਧ ਜਾਂਦੀਆਂ ਨੇ। ਤਾਂ ਆਓ, ਹੁਣ ਕਹਿੰਦੇ ਕਿ ਭੰਗੀ ਚੋਅ ਵੀ ਇੱਕ ਵਾਰ ਮੁੜ ਤੋਂ ਉਫਾਨ ਤੇ ਹੈ। ਭੰਗੀ ਚੋਅ ਚੜ੍ਹ ਕੇ ਜਿਹੜਾ ਆਇਆ ਹੋਇਆ ਕਾਫੀ, ਉੱਥੋਂ ਦੀਆਂ ਤਸਵੀਰਾਂ ਵੀ ਦਿਖਾਵਾਂਗੇ। ਪਹਿਲਾਂ ਕਿ ਸ਼ਹਿਰ ਦਾ ਰਾਉਂਡ ਤੁਹਾਨੂੰ ਲਗਵਾਉਂਦੇ ਆ। ਅਸੀਂ ਆਪਣੇ ਦਫ਼ਤਰ ਤੋਂ ਸ਼ੁਰੂ ਹੋਏ ਆ, ਤਾਂ ਇਹ ਤਸਵੀਰਾਂ ਹੁਸ਼ਿਆਰਪੁਰ ਸ਼ਹਿਰ ਦੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਹੁਸ਼ਿਆਰਪੁਰ ਗ੍ਰੀਨ ਵਿਊ ਪਾਰਕ ਨਜ਼ਦੀਕ ਤੋਂ। ਤਾਂ ਹੁਣ ਥੋੜੀ ਬਹੁਤੀ ਰਾਹਤ ਹੈ ਜਿਹੜੀ ਉਹ ਮਹਿਸੂਸ ਹੋਈ ਹੈ, ਕਿਉਂਕਿ ਸਵੇਰ 4 ਵਜੇ ਤੋਂ ਕਰੀਬ ਤਕਰੀਬਨ ਮੀਂਹ ਹੈ ਜਿਹੜਾ ਉਹ ਲਗਾਤਾਰ ਪੈ ਰਿਹਾ ਸੀ ਉੱਥੇ। ਜੇਕਰ ਆਪਾਂ ਹੁਸ਼ਿਆਰਪੁਰ ਦੀਆਂ ਖੱਡਾਂ ਦੀ ਗੱਲ ਕਰ ਲਈਏ ਤਾਂ ਹੁਸ਼ਿਆਰਪੁਰ ਸ਼ਹਿਰ ਦੇ ਸਮੇਤ ਇਸ ਦੇ ਨਜ਼ਦੀਕੀ ਪਿੰਡਾਂ ਦੇ ਵਿੱਚ ਜਿਹੜੇ ਚੋਅ ਨੇ ਜਾਂ ਖੱਡਾਂ ਨੇ, ਉਹ ਪੂਰੀ ਤਰ੍ਹਾਂ ਦੇ ਨਾਲ ਅੱਜ ਨੱਕੋ ਨੱਕ ਭਰੀਆਂ ਹੋਈਆਂ ਨੇ। ਤਾਂ ਉਹਨਾਂ ਦੇ ਵਿੱਚ ਜਿਹੜੇ ਹੜ੍ਹਾਂ ਵਰਗੇ ਹਾਲਾਤ ਨੇ, ਉਫਾਨ ਤੇ ਨੇ ਉਹ ਖੱਡਾਂ ਨੇ। ਤਾਂ ਭੰਗੀ ਚੋਅ ਵੀ ਕਹਿੰਦੇ ਚੜ੍ਹ ਕੇ ਆਇਆ ਹੋਇਆ ਅੱਜ ਇੱਕ ਵਾਰ ਮੁੜ ਤੋਂ। ਤਾਂ ਹੁਣ ਅਸੀਂ ਭੰਗੀ ਚੋਅ ਵੱਲ ਰੁਖ ਕਰਾਂਗੇ। ਤਾਂ ਇਸ ਤੋਂ ਪਹਿਲਾਂ ਆਪਾਂ ਸ਼ਹਿਰ ਦੇ ਨਿਚਲੇ ਇਲਾਕਿਆਂ ਦੀ ਗੱਲ ਕਰ ਲਈਏ ਤਾਂ ਸ਼ਹਿਰ ਦੇ ਜਿਹੜੇ ਨਿਚਲੇ ਇਲਾਕੇ ਨੇ, ਜਿਹੜੇ ਨਿਚਲੇ ਮੁਹੱਲੇ ਨੇ, ਖਾਸ ਕਰ ਮੁਹੱਲਾ ਪ੍ਰੇਮਗੜ੍ਹ ਹੋ ਗਿਆ ਜਾਂ ਇੱਧਰ ਘੰਟਾ ਘਰ ਤਰਫ ਹੋ ਗਿਆ ਜਾਂ ਹੋਰ ਜਿੰਨੇ ਵੀ ਤਮਾਮ ਜਿਹੜੇ ਹੇਠਲੇ ਪੱਧਰ ਤੇ ਜਿਹੜੇ ਮੁਹੱਲੇ ਨੇ, ਮਤਲਬ ਕਿ ਜਿਹੜੇ ਨੀਵੇਂ ਇਲਾਕੇ ਨੇ, ਤਾਂ ਉਹਨਾਂ ਦੇ ਵਿੱਚ ਪਾਣੀ ਹੈ ਜਿਹੜਾ ਨੱਕੋ ਨੱਕ ਭਰਿਆ ਹੋਇਆ। ਤੇ ਹੁਸ਼ਿਆਰਪੁਰ ਦੀ ਫੂਡ ਸਟਰੀਟ ਹੈ ਜੀ, ਇਹ ਵੀ ਤੁਹਾਨੂੰ ਤਸਵੀਰਾਂ, ਇਹ ਦੇਖੋ ਜੀ, ਇਹ ਨਹਿਰ ਵਰਗਾ ਨਜ਼ਾਰਾ ਜਿਹੜਾ ਫੂਡ ਸਟਰੀਟ ਦੇ ਇਹ ਜਿਹੜਾ ਕੋਨਿਆਂ ਤੇ ਪਾਣੀ ਜਿਹੜਾ ਨੱਕੋ ਨੱਕ ਭਰਿਆ ਹੋਇਆ ਹੈ ਜੀ। ਇਹ ਦੇਖ ਲਓ, ਇੱਧਰ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਫੂਡ ਸਟਰੀਟ ਨਜ਼ਦੀਕ ਦੀਆਂ ਨੇ। ਫੂਡ ਸਟਰੀਟ ਹਾਲਾਂਕਿ ਪੂਰੀ ਤਰ੍ਹਾਂ ਠੀਕ ਹੈ, ਪਰੰਤੂ ਇਸ ਦੇ ਕਿਨਾਰਿਆਂ ਤੇ ਜਿਹੜਾ ਪਾਣੀ ਹੈ ਉਹ ਕਾਫੀ ਜ਼ਿਆਦਾ, ਕਿਨਾਰਿਆਂ ਤੇ ਪਾਣੀ ਹੈ ਜਿਹੜਾ ਕਾਫੀ ਜ਼ਿਆਦਾ ਜਮ੍ਹਾਂ ਹੋਇਆ ਪਿਆ। ਉਹ ਇਹਨੂੰ ਲੰਘ ਲੈਣ ਦਿਓ, ਕਿਹੜਾ ਕਾਹਲਾ ਇਹ। ਤੇ ਉਸ ਤੋਂ ਬਾਅਦ ਆਪਾਂ ਹੁਣ ਮੁਹੱਲਾ ਪ੍ਰੇਮਗੜ੍ਹ ਦੀ ਗੱਲ ਕਰ ਲਈਏ ਤਾਂ ਪ੍ਰੇਮਗੜ੍ਹ ਮੁਹੱਲੇ ਦੇ ਵਿੱਚ ਜਿੱਥੇ ਪੀਰਾਂ ਦੀ ਦਰਗਾਹ ਹੈ, ਤਾਂ ਉੱਥੇ ਇਹ ਕੋਈ ਨਵੀਂ ਦਿੱਕਤ ਨਹੀਂ ਹੈ ਕਿ ਉਹ ਮੁਹੱਲਾ ਡੁੱਬਿਆ ਹੋਵੇ। ਤਾਂ ਹਰ ਵਾਰ ਜਦੋਂ ਥੋੜਾ ਜਿਹਾ ਮੀਂਹ ਵੀ ਪੈਂਦਾ, ਚਾਹੇ 10-15 ਮਿੰਟ ਦਾ ਮੀਂਹ ਕਿਉਂ ਨਾ ਪਿਆ ਹੋਵੇ, ਤਾਂ ਉੱਥੋਂ ਦੇ ਹਾਲਾਤ ਜਿਹੜੇ ਇਸ ਤਰ੍ਹਾਂ ਦੇ ਰਹਿੰਦੇ ਨੇ। ਤਾਂ ਉਸ ਤੋਂ ਇਲਾਵਾ ਆਪਾਂ ਸਾਡੇ ਜਿਹੜੇ ਵਿਧਾਇਕ ਸਾਹਿਬ ਨੇ, ਜਿੱਥੋਂ 4-5 ਵਾਰ ਐਮਸੀ ਰਹੇ ਨੇ, 4 ਜਾਂ 5 ਵਾਰ, ਬਾਲ ਕ੍ਰਿਸ਼ਨ ਰੋਡ, ਕ੍ਰਿਸ਼ਨਾ ਨਗਰ ਮੁਹੱਲਾ, ਤਾਂ ਉਹ ਵੀ ਕਾਫੀ ਜ਼ਿਆਦਾ ਜਿਹੜਾ ਉਹ ਪਾਣੀ ਦੇ ਨਾਲ ਨੱਕੋ ਨੱਕ ਭਰਿਆ ਰਹਿੰਦਾ। ਤੇ ਇਸ ਤੋਂ ਪਹਿਲਾਂ ਅਦਾਰਾ HoshiarPurNews ਨੇ ਆਪਣੇ ਪੇਜ ਤੇ ਵੀਡੀਓ ਸਾਂਝੀ ਕੀਤੀ ਹੈ ਇਹ ਮਾਲਪੁਰ ਨਜ਼ਦੀਕੀ ਜੇਜੋ ਖੱਡ ਦੀ। ਤਾਂ ਜੇਜੋ ਖੱਡ ਵੀ ਜਿਹੜੀ ਅੱਜ ਉਫਾਨ ਤੇ ਹੈ, ਹੜ੍ਹ ਵਰਗੇ ਹਾਲਾਤ ਨੇ ਜੇਜੋ ਖੱਡ ਦੇ ਵਿੱਚ। ਤਾਂ ਉਸ ਤੋਂ ਬਾਅਦ ਸਰ, ਆਵਾਜ਼ ਚੈੱਕ ਕਰ ਲਿਓ। ਤਾਂ ਉਸ ਤੋਂ ਬਾਅਦ, ਠੀਕ ਹੈ ਜੀ, ਉਸ ਤੋਂ ਬਾਅਦ ਇੱਕ ਪਰਸੋਵਾਲ ਨਜ਼ਦੀਕੀ ਪਿੰਡ ਹੈ ਪਰਸੋਵਾਲ, ਅਦਾਰਾ HoshiarPurNews ਪਰਸੋਵਾਲ ਪਿੰਡ ਦੇ ਵਿੱਚ ਨਜਾਇਜ਼ ਮਾਈਨਿੰਗ ਦੀ ਖਬਰ ਕਰਕੇ ਆਇਆ ਸੀ। ਤਾਂ ਉਸ ਜਿਸ ਚੋਅ ਦੇ ਵਿੱਚ ਅਸੀਂ ਟਰੈਕਟਰ ਤੇ ਚੜ੍ਹ ਕੇ ਖਬਰ ਕੀਤੀ ਸੀ, ਉਹ ਚੋਅ ਵੀ ਅੱਜ ਨੱਕੋ ਨੱਕ ਕਹਿੰਦੇ ਪਾਣੀ ਦੇ ਨਾਲ ਹੜ੍ਹ ਵਰਗੇ ਹਾਲਾਤ ਨੇ। ਉਸ ਤੋਂ ਇਲਾਵਾ ਆਪਾਂ ਮੈਂਗਰੋਵਾਲ ਚੋਅ ਦੀ ਗੱਲ ਕਰ ਲਈਏ ਤਾਂ ਉਸਨੇ ਵੀ ਅੱਜ ਕਾਫੀ ਜ਼ਿਆਦਾ ਭਿਆਨਕ ਰੂਪ ਧਾਰਿਆ ਹੋਇਆ। ਇਲਾਹਾਬਾਦ ਚੋਅ ਦੀ ਆਪਾਂ ਗੱਲ ਕਰ ਲਈਏ, ਪਰੰਤੂ ਬਹੁਤ ਸਾਰੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਇਸ ਤਰ੍ਹਾਂ ਦੀਆਂ ਵਾਇਰਲ ਹੋ ਰਹੀਆਂ ਨੇ ਕਿ ਕਈ ਗੱਡੀਆਂ ਵਾਲੇ ਜਾਂ ਸਕੂਲੀ ਬੱਸਾਂ ਵਾਲੇ ਉਹ ਨਾ ਸਮਝੀ ਦਿਖਾ ਰਹੇ ਨੇ। ਤਾਂ ਹੁਸ਼ਿਆਰਪੁਰ ਦਾ ਸ਼ਿਮਲਾ ਪਹਾੜੀ ਚੌਂਕ ਹੈ ਜੀ, ਇਹ ਵੀ ਆਪਾਂ ਇੱਧਰ ਦੀ ਗੱਲ ਕਰ ਲਈਏ ਜਿੱਧਰ ਨੂੰ ਊਨਾ ਰੋਡ ਹੈ, ਤਾਂ ਇਹ ਵੀ ਨੱਕੋ ਨੱਕ ਦੇਖ ਸਕਦੇ ਹੋ ਤੁਸੀਂ, ਇਹ ਭਰਿਆ ਰਹਿੰਦਾ ਹੈ ਜੀ ਪਾਣੀ ਦੇ ਨਾਲ। ਤੇ ਹੁਸ਼ਿਆਰਪੁਰ ਦੇ ਵਿੱਚ ਕਈ ਸਰਕਾਰਾਂ ਆਈਆਂ, ਕਈ ਮੰਤਰੀ ਬਦਲ ਗਏ, ਐਮਐਲਏ ਬਦਲ ਗਏ, ਅਫਸਰ ਬਦਲ ਗਏ, ਪਰ ਬੜੇ ਦੁੱਖ ਦੀ ਗੱਲ ਹੈ ਕਿ ਅੱਜ ਤੱਕ ਹੁਸ਼ਿਆਰਪੁਰ ਸ਼ਹਿਰ ਦੇ ਜਿਹੜੇ ਉਹ ਹਾਲਾਤ ਨਹੀਂ ਬਦਲੇ ਜੀ। ਇਹ ਦੇਖ ਲਓ ਇੱਧਰ, ਇਹ ਜਿਹੜੀ ਸ਼ਿਮਲਾ ਪਹਾੜੀ ਦੀ ਬੈਕ ਸਾਈਡ ਆ, ਵਕੀਲਾ ਬਾਜ਼ਾਰ ਵੱਲ ਨੂੰ ਰਸਤਾ ਜਾਂਦਾ, ਤਾਂ ਇੱਥੋਂ ਦੇ ਹਾਲਾਤ ਇਹ ਤੁਸੀਂ ਵੇਖ ਸਕਦੇ ਹੋ। ਦੁਕਾਨਾਂ ਦੇ ਬਾਹਰ ਅਮੂਮਨ ਤੌਰ ਤੇ ਜਿਹੜੀਆਂ ਸੜਕਾਂ ਨੇ, ਯਾਨੀ ਕਿ ਜੀ ਮੈਨੂੰ ਲੱਗਦਾ ਕਿ ਸਾਰੀਆਂ ਹੀ ਉਹ ਪੱਟੀਆਂ ਹੋਈਆਂ ਨੇ, ਹਨਾ ਜੀ, ਟੁੱਟੀਆਂ ਹੀ ਹੋਈਆਂ ਨੇ, ਪੱਟੀਆਂ ਨਹੀਂ ਟੁੱਟੀਆਂ ਜੀ। ਪੱਟੀਆਂ ਤੇ ਟੁੱਟੀਆਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਤੇ ਜਿੱਥੇ ਸਾਡੇ ਭਾਈ ਸਾਹਿਬ ਅਨਿਕੇਤ ਜੀ ਪਿੱਛੇ ਬੈਠੇ ਨੇ।
ਸਾਰਿਆਂ ਨੂੰ ਨਮਸਕਾਰ ਜੀ।
ਆਪਣੇ ਮੁਹੱਲੇ ਦੇ ਹਾਲਾਤ ਵੀ ਦੱਸ ਦਿਓ ਜੀ, ਵਾਰਡ ਨੰਬਰ ਕਿੰਨਾ, 2 ਕਿ 4 ਤੁਹਾਡਾ ਜੀ?
ਵਾਰਡ ਨੰਬਰ 4 ਹੈ ਜੀ। ਬਹੁਤ ਹੀ ਡੂੰਘੇ ਡੂੰਘੇ ਖੱਡੇ ਉੱਥੇ ਪਏ ਹੋਏ ਨੇ। ਸੂਰਜ ਨਗਰ ਨੂੰ ਜਾਂਦੀ ਹੈ ਜਿਹੜੀ ਸੜਕ ਨਰਾਇਣ ਨਗਰ ਤੋਂ, ਤਾਂ ਇਸ ਵਕਤ ਤਾਂ ਤੁਹਾਨੂੰ ਫਿਲਹਾਲ ਅਸੀਂ ਸ਼ਹਿਰ ਦੀਆਂ ਜਿਹੜੀਆਂ ਕਿ ਤਸਵੀਰਾਂ ਨੇ ਉਹ ਸਾਂਝੀਆਂ ਕਰ ਰਹੇ ਨੇ। ਹਾਲਾਂਕਿ ਜਿਹੜੇ ਨਿਚਲੇ ਇਲਾਕੇ ਨੇ।
ਆਹ ਦੇਖ ਲਓ ਜੀ, ਇੱਕ ਮਿੰਟ ਅਨਿਕੇਤ ਜੀ, ਮਾਫੀ ਚਾਹੁੰਦਾ, ਇਹ ਮੈਨੂੰ ਪਤਾ ਹੈ, ਇਹ ਅੱਜ ਤੱਕ ਨਹੀਂ ਸਮਝ ਆਈ ਕਿ ਇਸ ਰੋਡ ਤੇ ਕਿਹੜੇ ਖੱਡੇ ਜਿਹੜੇ ਇਹ ਪੱਟ ਪਟਾਈ ਇੱਥੇ ਚੱਲਦਾ ਹੀ ਰਹਿੰਦਾ, ਕਿਹੜਾ ਖਜ਼ਾਨਾ ਇਸ ਸੜਕ ਤੇ ਦੱਬਿਆ ਜਿਹੜਾ ਇਹਨਾਂ ਨੂੰ ਇੱਕ ਵਾਰ ਚ ਨਹੀਂ ਲੱਭਦਾ, ਨਗਰ ਨਿਗਮ ਵਾਲਿਆਂ ਨੂੰ ਜਾਂ ਇਸ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ। ਦੇਖ ਲਓ ਜੀ ਇਹ ਹਾਲਾਤ ਹੈ। ਤਾਂ ਉਸ ਤੋਂ ਬਾਅਦ ਇਹ ਜਾਮ ਆ ਜੀ, ਇਹ ਜਾਮ ਫਿਰ ਹੁਸ਼ਿਆਰਪੁਰ ਸ਼ਹਿਰ ਦੀ ਤਰਾਸਦੀ ਆ। ਜਿਵੇਂ ਕਿ ਮੈਂ ਅਨਿਕੇਤ ਜੀ ਮਾਫੀ ਚਾਹੁੰਦਾ, ਤੁਹਾਡੀ ਗੱਲ ਪਿੱਛੇ ਹੀ ਰੋਕਣੀ ਪਈ ਹੈ ਸਾਨੂੰ। ਤੇ ਹਾਲਾਤ ਆ ਜਿਹੜੇ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ, ਸਰਕਾਰਾਂ ਕਈ ਬਦਲ ਗਈਆਂ, ਕਈ ਮੰਤਰੀ ਬਦਲ ਗਏ, ਕਈ ਲੀਡਰ ਬਦਲ ਗਏ, ਐਮਐਲਏ ਬਦਲ ਗਏ, ਕਈ ਅਫਸਰ ਬਦਲ ਗਏ, ਪਰ ਜੇਕਰ ਕੁਝ ਨਹੀਂ ਬਦਲਿਆ ਤਾਂ ਹੁਸ਼ਿਆਰਪੁਰ ਦੇ ਹਾਲਾਤ ਆ ਜਿਹੜੇ ਉਹ ਨਹੀਂ ਬਦਲੇ ਨੇ। ਤਾਂ ਜਿਸ ਕਾਰਨ ਲੋਕ ਆ ਜਿਹੜੇ ਹੁਣ ਉਹ ਰਾਜਨੀਤਿਕ ਲੀਡਰਾਂ ਨੂੰ ਉਹ ਲੰਮੇ ਹੱਥੀ ਲੈਂਦੇ ਆ। ਆਏ ਦਿਨ ਸੋਸ਼ਲ ਮੀਡੀਆ ਤੇ ਵੀਡੀਓਜ਼ ਵੀ ਖੂਬ ਵਾਇਰਲ ਹੁੰਦੀਆਂ ਨੇ। ਤਾਂ ਇੱਥੋਂ ਦੇ ਹਾਲਾਤ ਤਾਂ ਜਿਹੜੇ ਉਹ ਬੇਹੱਦ ਮਾੜੇ ਨੇ ਜੀ। ਹੁਸ਼ਿਆਰਪੁਰ ਸ਼ਹਿਰ ਦਾ ਜਿਹੜੇ ਮੁੱਖ ਰੋਡ ਹੈ, ਇਹ ਬਹਾਦਰਪੁਰ ਚੌਂਕ ਲਾਗੇ ਹੁਣ ਅਸੀਂ ਪਹੁੰਚ ਗਏ ਹਾਂ ਜੀ। ਜਦੋਂ ਆਪਾਂ ਇਹ ਸ਼ਿਮਲਾ ਪਹਾੜੀ ਤੋਂ ਧੋਬੀ ਘਾਟ ਵੱਲ ਨੂੰ ਆਉਂਦੇ ਆ, ਭਾਜੀ ਗੱਡੀ ਥੋੜੀ ਬਚਾ ਕੇ, ਕਿਉਂਕਿ ਵਿਕਾਸ ਬਹੁਤ ਹੋਇਆ ਪਿਆ, ਤਾਂ ਟੋਏ ਆ ਜਿਹੜੇ ਉਹ 2-2 ਫੁੱਟ ਦੇ ਨੇ ਜੀ। ਤੇ ਦੇਖੋ ਇਹ ਤਰਾਸਦੀ ਹੈ ਜੀ ਹੁਸ਼ਿਆਰਪੁਰ ਸ਼ਹਿਰ ਦੀ। ਤਾਂ ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰੋ, ਕਿਉਂਕਿ ਸਾਨੂੰ ਪਤਾ ਹੈ ਕਿ ਇਸ ਟਾਈਮ ਜਿਹੜੇ ਇਹ ਨਿਚਲੇ ਮੁਹੱਲੇ ਨੇ, ਜਿਹੜੇ ਨੀਵੇਂ ਮੁਹੱਲੇ ਨੇ, ਉਹ ਪੂਰੀ ਤਰ੍ਹਾਂ ਦੇ ਨਾਲ ਡੁੱਬੇ ਹੋਏ ਨੇ। ਤਾਂ ਦੇਖ ਲਓ ਇੱਥੋਂ ਲੈ ਕੇ ਧੋਬੀ ਘਾਟ ਚੌਂਕ ਤੱਕ ਹੁਸ਼ਿਆਰਪੁਰ ਦਾ ਵਿਕਾਸ ਦੀ ਤਸਵੀਰ ਆ, ਤੁਸੀਂ ਭਲੀ ਭਾਂਤ ਵੇਖ ਸਕਦੇ ਹੋ। ਪਰ ਦੁੱਖ ਇਸ ਗੱਲ ਦਾ ਹੈ ਕਿ ਸਾਡੇ ਲੀਡਰ ਪਤਾ ਨਹੀਂ ਕਿਹੜੇ ਮੂੰਹ ਦੇ ਨਾਲ ਦਮਗੱਜੇ ਮਾਰਦੇ ਨੇ ਕਿ ਅਸੀਂ ਬਹੁਤ ਵਿਕਾਸ ਕਰਵਾਇਆ। ਦੇਖ ਲਓ ਵਿਕਾਸ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਲਓ ਜੀ, ਇਹ ਤਾਂ ਇਦਾਂ ਲੱਗਦਾ ਕਿ ਵੱਖ-ਵੱਖ ਦੇਸ਼ਾਂ ਦੇ ਜਿਹੜੇ ਨਕਸ਼ੇ ਹੁੰਦੇ ਨੇ ਜੀ। ਇਹ ਆ ਜੀ ਹੁਸ਼ਿਆਰਪੁਰ ਦੀ ਮੂੰਹ ਬੋਲਦੀ ਤਸਵੀਰ। ਤਾਂ ਹੁਣ ਅਸੀਂ
ਸੌਰੀ ਸੌਰੀ, ਪਾਣੀ ਡਿੱਗਿਆ।
ਤਾਂ ਹੁਣ ਅਸੀਂ ਹੁਸ਼ਿਆਰਪੁਰ ਤੇ ਭੰਗੀ ਚੋਅ ਦੇ ਅਸੀਂ ਤੁਹਾਨੂੰ ਹਾਲਾਤ ਦਿਖਾਵਾਂਗੇ। ਕਹਿੰਦੇ ਉਹ ਵੀ ਕਾਫੀ ਜ਼ਿਆਦਾ ਉਫਾਨ ਤੇ ਆਇਆ ਹੋਇਆ ਹੈ ਅੱਜ ਇੱਕ ਵਾਰ ਮੁੜ ਤੋਂ। ਤਾਂ ਇਹ ਦੇਖ ਲਓ ਜੀ, ਦੇਖੋ ਇਹ ਮੁੱਖ ਮਾਰਗ ਹੈ ਜੀ, ਸਾਹਮਣੇ ਬੋਰਡ ਵੀ ਲੱਗਾ ਹੋਇਆ ਕਿ ਇੱਧਰ ਟਾਂਡੇ ਨੂੰ ਚੱਲ ਜਾਓ, ਦਸੂਹੇ ਨੂੰ ਚੱਲ ਜਾਓ, ਮਾਤਾ ਚਿੰਤਪੁਰਨੀ ਜੀ ਨੂੰ ਚੱਲ ਜਾਓ, ਇੱਧਰ ਊਨਾ ਦਾ ਰਸਤਾ ਹੈ ਬਾਬਾ ਬਾਲਕ ਨਾਥ ਜੀ ਦੇ, ਸੰਗਤ ਜਿਹੜੀ ਬਹੁਤ ਜਾਂਦੀ ਹੈ। ਪਰੰਤੂ ਇਹ ਦੇਖ ਲਓ ਜੀ ਹਾਲਾਤ, ਮੇਅਰ ਸਾਹਿਬ ਨੇ ਇੱਕ ਇੱਕ ਟੋਟੇ ਜਿਹੇ ਪਵਾਏ ਸੀਗੇ ਸੜਕ ਤੇ ਆਪਣੇ ਮੇਅਰ ਹਾਊਸ ਤੋਂ ਲੈ ਕੇ ਆ ਬਹਾਦਰਪੁਰ ਚੌਂਕ ਤੱਕ, ਤੇ ਕਹਿੰਦੇ ਸੀਗੇ ਲੋਕਾਂ ਨੂੰ ਕੋਈ ਵੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ। ਪ੍ਰੈਸ ਨੋਟ ਇੱਦਾਂ ਜਾਰੀ ਕਰ ਦਿੰਦੇ ਨੇ ਜਿੱਦਾਂ ਕਿਤੇ ਵਰਲਡ ਬੈਂਕ ਤੋਂ ਸਪੈਸ਼ਲ ਕਰਜ਼ਾ ਲੈ ਕੇ ਜਿਹੜੀ ਇਹ ਹਾਈਟੈਕ ਤਕਨੀਕ ਦੇ ਨਾਲ ਸੜਕ ਬਣਾਈ ਹੋਵੇ। ਮੇਅਰ ਸਾਹਿਬ ਤੁਸੀਂ ਵੀ ਕੁਝ ਨਹੀਂ ਸਵਾਰਿਆ ਸ਼ਹਿਰ ਦਾ ਅੱਜ ਤੱਕ, ਦੋ ਪਾਰਟੀਆਂ ਬਦਲ ਲਈਆਂ, ਇਹਦੇ ਨਾਲੋਂ ਕਾਂਗਰਸ 'ਚ ਤੁਸੀਂ ਚੰਗੇ ਸੀ। ਕਹਿੰਦੇ ਕਿ ਕਾਂਗਰਸ ਮੈਂ ਤਾਂ ਛੱਡੀ ਆ ਕਿ ਆਪਾਂ ਵਿਕਾਸ ਚਾਹੁੰਦੇ ਹਾਂ, ਅਸੀਂ ਕਿ ਵਿਕਾਸ ਨੂੰ ਮੁੱਖ ਰੱਖਦੇ ਹੋਇਆ ਮੈਂ ਜਿਹੜਾ aam adami party ਦੇ ਵਿੱਚ ਚੱਲਾਂ, ਪਰੰਤੂ ਜੋ ਤੁਸੀਂ ਤਾਂ aam adami party 'ਚ ਚਲੇ ਗਏ, ਵਿਕਾਸ ਪਤਾ ਨਹੀਂ ਕਿੱਧਰ ਚਲਾ ਗਿਆ ਜੀ। ਸੋ ਮਾਫੀ ਚਾਹੁੰਦਾ ਇਸ ਤਰ੍ਹਾਂ ਦੀਆਂ ਗੱਲਾਂ ਸਾਨੂੰ ਕਰਨੀਆਂ ਪੈਂਦੀਆਂ ਨੇ, ਪਰ ਲੀਡਰ ਹੈ ਕਹਿੰਦੇ, ਮੈਂ ਤਾਂ ਇੱਕੋ ਗੱਲ ਜਾਣਦਾ ਜੀ, ਲੀਡਰ ਨੂੰ ਜਿੰਨਾ ਲੰਮੇ ਹੱਥੀ ਲਓ ਉਨਾ ਵਧੀਆ ਜੀ, ਨਹੀਂ ਤਾਂ ਉਦਾਂ ਕੁਛ ਨਹੀਂ ਇਹਨਾਂ ਨੇ ਕਰਨਾ। ਜਿੰਨਾ ਕਿ ਉਹਨਾਂ ਨੂੰ ਸੁਣਾਉਂਦੇ ਰਹੋ, ਜਿੰਨਾ ਕਿ ਇਹਨਾਂ ਦਾ ਧਿਆਨ ਦਿਵਾਉਂਦੇ ਰਹੋ, ਉਨਾ ਕਿ ਕਰਦੇ ਆ ਜੀ। ਉਸ ਤੋਂ ਬਾਅਦ ਤੂੰ ਕੌਣ ਤੇ ਮੈਂ ਕੌਣ, ਫਿਰ ਜਦੋਂ ਵੋਟਾਂ ਆਉਂਦੀਆਂ ਉਦੋਂ ਲੋਕਾਂ ਦੇ ਇਹ ਗੋਡੇ ਗਿੱਟੇ ਲੱਭਦੇ ਆ, ਉਦੋਂ ਫਿਰ ਲੀਡਰ ਆ ਜਿਹੜੇ ਉਹ ਆਮ ਤੌਰ ਤੇ ਲੋਕਾਂ ਦੇ ਗੋਡਿਆਂ ਗਿੱਟਿਆਂ 'ਚ ਹੀ ਉਹ ਪਏ ਹੋਏ ਨਜ਼ਰ ਆਉਂਦੇ ਨੇ।
ਇੱਥੇ ਵਧੀਆ।
ਤਾਂ ਵਾਕਿਆ ਦੇ ਵਿੱਚ ਭੰਗੀ ਚੋਅ ਅੱਜ ਇੱਧਰ ਨੂੰ ਕੱਢ ਦਿਓ ਜੀ, ਲਾ ਦਿਓ ਨੀਚੇ ਨੂੰ।
ਹਾਂਜੀ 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 ਹਾਂਜੀ, ਇੱਕ ਮਿੰਟ, ਗੱਡੀ ਵਾਲਾ
ਤੇ ਵਾਕਿਆ ਦੇ ਵਿੱਚ ਭੰਗੀ ਚੋਅ ਅੱਜ ਜਿਹੜਾ ਉਹ ਕਾਫੀ ਜ਼ਿਆਦਾ ਆਇਆ ਹੋਇਆ। ਤਾਂ ਹੁਣ ਉੱਤਰ ਕੇ ਤੁਹਾਨੂੰ ਤਸਵੀਰਾਂ ਵੀ ਦਿਖਾ ਦੇਵਾਂਗੇ। ਤੇ ਉਹ ਅੱਜ ਮੈਨੂੰ ਲੱਗਦਾ ਜ਼ਿਆਦਾ ਆਇਆ ਪਿਛਲੀ ਵਾਰ ਨਾਲੋਂ ਵੀ, ਹੈ ਨਾ ਜੀ?
ਪਾਣੀ ਜ਼ਿਆਦਾ ਭਾਜੀ।
ਰੋਕ ਦਿਓ ਇੱਥੇ, ਰੋਕ ਦਿਓ ਇੱਥੇ, ਰੋਕ ਦਿਓ ਇੱਥੇ, ਰੋਕ ਦਿਓ।
ਹਾਂਜੀ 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 ਹਾਂਜੀ
ਹੈਂਡ ਬ੍ਰੇਕ ਤੇ ਗੇਅਰ ਚ ਪਾ ਦਿਓ, ਹੈ ਨਾ ਭਾਜੀ?
ਹਾਂਜੀ।
ਆਈਡੀ ਲੈ ਆਈਓ ਅਨਿਕੇਤ ਜੀ। ਭਾਜੀ ਲੋਕ ਕਰ ਦਿਓ ਗੱਡੀ। ਤੇ ਭੰਗੀ ਪੁਲ ਮੈਨੂੰ ਲੱਗਦਾ ਕਿ ਅੱਜ ਕਾਫੀ ਜ਼ਿਆਦਾ ਆਇਆ ਹੋਇਆ ਜੀ ਪਿਛਲੀ ਵਾਰ ਦੇ ਮੁਕਾਬਲੇ। ਤੇ ਇਹ ਦੇਖੋ ਜੀ, ਇਹ ਰੇੜਾ ਲਾ ਕੇ ਇਹ ਜਿਹੜਾ ਰੋਡ ਹੈ ਇਹ ਰੁਕਿਆ। ਬਹੁਤ ਵਧੀਆ ਸਰ, ਠੀਕ ਹੈ ਜੀ। ਤੇ ਅੱਜ ਕਾਫੀ ਜ਼ਿਆਦਾ ਪਾਣੀ ਹੈ ਜਿਹੜਾ ਉਹ ਭੰਗੀ ਚੋਅ ਦੇ ਵਿੱਚ। ਤਾਂ ਹੁਣ ਤੁਹਾਨੂੰ ਅਸੀਂ ਇਹ ਭੰਗੀ ਚੋਅ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਤਾਂ ਤੁਸੀਂ ਵੀ ਘਰ ਬੈਠ ਕੇ ਭੰਗੀ ਚੋਅ ਦਾ ਜਿਹੜਾ ਉਹ ਨਜ਼ਾਰਾ ਵੇਖ ਸਕਦੇ ਹੋ। ਭੰਗੀ ਚੋਅ ਮੈਨੂੰ ਲੱਗਦਾ ਕਿ ਇਸ ਵਾਰ ਪਿਛਲੀ ਵਾਰ ਨਾਲੋਂ ਵੀ ਜ਼ਿਆਦਾ ਆਇਆ ਹੋਇਆ, ਕਿਉਂਕਿ ਪਾਣੀ ਦੀ ਜਿਹੜੀ ਸਪੀਡ ਹੈ, ਗਤੀ ਹੈ, ਵਹਾਅ ਕਾਫੀ ਜ਼ਿਆਦਾ ਹੈ। ਲੋ ਜੀ, ਇਹ ਜੀ ਤਾਂ ਭੰਗੀ ਚੋਅ ਹੈ ਜਿਹੜਾ ਅੱਜ ਉਹ ਕਾਫੀ ਜ਼ਿਆਦਾ ਆਇਆ ਹੋਇਆ, ਤਾਂ ਪਾਣੀ ਦੀ ਸਪੀਡ, ਪਾਣੀ ਦੀ ਆਵਾਜ਼ ਤੋਂ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ। ਹਾਲਾਂਕਿ ਦੂਜੇ ਪਾਸੇ ਜੇਕਰ ਆਪਾਂ ਉਹ ਸਾਹਮਣੇ ਜਿਹੜਾ ਭੰਗੀ ਪੁਲ ਹੈ, ਤਾਂ ਉੱਥੇ ਅਕਸਰ ਜਾਮ ਹੈ ਜਿਹੜਾ ਉਹ ਲੱਗਾ ਰਹਿੰਦਾ, ਤਾਂ ਹੁਣ ਵੀ ਕਾਫੀ ਜ਼ਿਆਦਾ ਜਾਮ ਹੈ ਜਿਹੜਾ ਉਹ ਲੱਗਾ ਹੋਇਆ, ਕਿਉਂਕਿ ਤੇ ਜਦੋਂ ਵੀ ਭੰਗੀ ਚੋਅ ਆਉਂਦਾ ਤਾਂ ਇਹ ਕਾਜ਼ਵੇ ਆ ਜਿਹੜੇ ਉਹ ਬੰਦ ਹੋ ਜਾਂਦੇ ਨੇ, ਕਿਉਂਕਿ ਪਾਣੀ ਕਾਫੀ ਜ਼ਿਆਦਾ ਤੇਜ਼ ਗਤੀ ਦੇ ਵਿੱਚ ਹੈ। ਤਾਂ ਇਸ ਤੋਂ ਪਹਿਲਾਂ ਵੀ ਭੰਗੀ ਚੋਅ ਤੇ ਕਈ ਵਾਰ, ਭਾਈ ਫੋਨ ਸੁਣ ਲਓ ਕਿਹਦਾ, ਕਈ ਵਾਰ ਜਿਹੜੇ ਉਹ ਹਾਦਸੇ ਵੇਖਣ ਨੂੰ ਮਿਲੇ ਨੇ। ਇੱਕ ਵਾਰ ਥਾਰ ਗੱਡੀ ਰੁੜਨ ਤੋਂ ਬਚੀ ਹੈ, ਟਰੱਕ ਰੁੜਨ ਤੋਂ ਬਚਿਆ ਹੈ। ਉਸ ਤੋਂ ਇਲਾਵਾ ਜਿਹੜੀਆਂ ਮੈਨੂੰ ਲੱਗਦਾ ਦੋ ਪਹੀਆ ਵਾਹਨਾਂ ਦੀਆਂ ਜਿਹੜੀਆਂ ਵੀਡੀਓਜ਼ ਨੇ, ਉਹ ਤਾਂ ਕਾਫੀ ਜ਼ਿਆਦਾ ਜਿਹੜੀਆਂ ਖੂਬ ਵਾਇਰਲ ਹੋਈਆਂ ਨੇ। ਤਾਂ ਦੂਜੇ ਪਾਸੇ ਤੁਸੀਂ ਆਮ ਲੋਕਾਂ ਨੂੰ ਵੇਖ ਸਕਦੇ ਹੋ ਕਿ ਜਦੋਂ ਵੀ ਭੰਗੀ ਚੋਅ ਚੜ੍ਹ ਕੇ ਆਉਂਦਾ ਹੈ ਤਾਂ ਲੋਕ ਇੱਥੋਂ ਦਾ ਨਜ਼ਾਰਾ ਲੈਣ ਦੇ ਲਈ ਜਿਹੜੇ ਉਹ ਜ਼ਰੂਰ ਆਉਂਦੇ ਨੇ। ਸਾਡੇ ਅਨਿਕੇਤ ਜੀ ਭਾਜੀ ਖੜੇ ਨੇ, ਤੇ ਉਸ ਤੋਂ ਇਲਾਵਾ ਬੇਸ਼ੱਕ ਇੱਕ ਰੇੜਾ ਲਗਾ ਕੇ ਜਿਹੜਾ ਸਾਡੇ ਪ੍ਰੀਤ ਜੀ ਆ, ਤੇ ਰੇੜਾ ਲਗਾ ਕੇ ਜਿਹੜਾ ਉਹ ਰੋਡ ਨੂੰ ਜਿਹੜਾ ਬੰਦ ਕਰ ਦਿੱਤਾ ਗਿਆ। ਤੇ ਦੂਜੇ ਪਾਸੇ ਵੀ ਤੁਹਾਨੂੰ ਤਸਵੀਰਾਂ ਅਸੀਂ ਜ਼ੂਮ ਕਰਕੇ ਦਿਖਾ ਦਿੰਦੇ ਆ ਕਿ ਦੂਜੇ ਪਾਸੇ ਵੀ ਲੋਕ ਆ ਜਿਹੜੇ ਉਹ ਖੜੇ ਹੋਏ ਨੇ। ਇਹ police ਵੱਲੋਂ ਬੈਰੀਕੇਡ ਆ ਜਿਹੜਾ ਉਹ ਲਗਾਇਆ ਹੋਇਆ ਹੈ ਕਿ ਤਾਂ ਜੋ ਲੋਕ ਅੱਗੇ ਵਧਣ ਦੀ ਕੋਸ਼ਿਸ਼ ਹੈ ਜਿਹੜੀ ਉਹ ਨਾ ਕਰਨ। ਤਾਂ ਇਹ ਭੰਗੀ ਚੋਅ ਦਾ ਨਜ਼ਾਰਾ ਹੈ ਜੀ ਜਿਹੜਾ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜੀ। ਸੋ ਕਾਫੀ ਜ਼ਿਆਦਾ ਤੇਜ਼ ਪਾਣੀ ਹੈ ਅੱਜ ਭੰਗੀ ਚੋਅ ਦੇ ਵਿੱਚ ਉਹ ਵੇਖਣ ਨੂੰ ਮਿਲ ਰਿਹਾ। ਤਾਂ ਇਸ ਤੋਂ ਪਹਿਲਾਂ ਵੀ ਕਈ ਵਾਰ ਹੈ ਜਿਹੜਾ ਉਹ ਭੰਗੀ ਚੋਅ ਦੇ ਵਿੱਚ ਪਾਣੀ ਆਇਆ, ਪਰੰਤੂ ਅੱਜ ਪਾਣੀ ਦਾ ਵਹਾਅ ਹੈ ਕਾਫੀ ਜ਼ਿਆਦਾ ਜਿਹੜਾ ਉਹ ਤੇਜ਼ ਜਾਪ ਰਿਹਾ ਜੀ। ਇਸ ਤੋਂ ਇਲਾਵਾ ਹੋਰ ਵੀ ਸ਼ਹਿਰ ਦੇ ਜਿਹੜੇ ਹਾਲਾਤ ਦਿਖਾਏ ਜਾ ਰਹੇ ਨੇ, ਦੱਸੇ ਜਾ ਰਹੇ ਨੇ, ਕਹਿੰਦੇ ਕਾਫੀ ਮਾੜੇ ਨੇ। ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਨਿਚਲੇ ਮੁਹੱਲਿਆਂ ਦੇ ਵਿੱਚ ਪਾਣੀ ਆ ਜਿਹੜਾ ਉਹ ਕਾਫੀ ਜ਼ਿਆਦਾ ਭਰਿਆ ਹੋਇਆ ਹੈ। ਕਈ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਜਿਹੜਾ ਉਹ ਅੰਦਰ ਦਾਖਲ ਹੋ ਚੁੱਕਿਆ। ਇਸ ਤਰ੍ਹਾਂ ਦੀਆਂ ਸੂਚਨਾਵਾਂ ਵੀ ਜਿਹੜੀਆਂ ਸਾਹਮਣੇ ਆ ਰਹੀਆਂ ਨੇ। ਤਾਂ ਲੋਕਾਂ ਨੂੰ ਇਹੀ ਅਪੀਲ ਹੈ ਕਿ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਚੋਅ ਹੈ ਉਹ ਆਏ ਹੋਏ ਨੇ, ਪਾਣੀ ਕਾਫੀ ਤੇਜ਼ ਵਹਿ ਰਿਹਾ ਕਿਉਂਕਿ ਪਹਾੜਾਂ ਦੇ ਵਿੱਚ ਲਗਾਤਾਰ ਆ ਜਿਹੜੀ ਉਹ ਤੇਜ਼ ਬਾਰਿਸ਼ ਹੋ ਰਹੀ ਹੈ, ਬਾਰਿਸ਼ ਰੁਕਣ ਦਾ ਨਾਮ ਨਹੀਂ ਲੈ ਰਹੀ ਹੈ। ਤੇ ਪੌਂਗ ਡੈਮ ਦੇ ਵਿੱਚ ਵੀ ਜਿਹੜਾ ਉਹ ਪਾਣੀ ਲਗਾਤਾਰ ਜਿਹੜਾ ਉਹ ਉੱਥੋਂ ਰੋਜ਼ਾਨਾ ਥੋੜਾ ਥੋੜਾ ਕਰਕੇ ਪਾਣੀ ਹੈ ਜਿਹੜਾ ਹਜ਼ਾਰਾਂ ਕਿਊਸਕ ਪਾਣੀ ਛੱਡਿਆ ਜਾ ਰਿਹਾ। ਤਾਂ ਹੁਸ਼ਿਆਰਪੁਰ ਦੇ ਕਈ ਇਲਾਕਿਆਂ ਦੇ ਵਿੱਚ ਵੀ ਜਿਹੜਾ ਹੜ੍ਹ ਦਾ ਖਤਰਾ ਮੰਡਰਾ ਰਿਹਾ, ਤਾਂ ਉਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਉਹ ਇਹ ਦੁਹਾਈਆਂ ਦਿੱਤੀਆਂ ਜਾ ਰਹੀਆਂ ਨੇ ਜਾਂ ਦਮਗੱਜੇ ਮਾਰੇ ਜਾ ਰਹੇ ਨੇ ਕਿ ਤਿਆਰੀਆਂ ਪੂਰੀਆਂ ਨੇ। ਸੋ ਅਸੀਂ ਤਾਂ ਇਹੀ ਵਾਹਿਗੁਰੂ ਅੱਗੇ, ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਹੁਸ਼ਿਆਰਪੁਰ ਦੇ ਹਾਲਾਤ ਆ ਜਿਹੜੇ ਉਹ ਸੁਖਾਲੇ ਰਹਿਣ, ਲੋਕ ਆਪਣੇ ਘਰਾਂ ਵਿੱਚ ਖੁਸ਼ ਰਹਿਣ, ਆਬਾਦ ਰਹਿਣ। ਹੁਸ਼ਿਆਰਪੁਰ ਸ਼ਹਿਰ ਸਾਡਾ, ਜ਼ਿਲ੍ਹਾ ਪੰਜਾਬ ਸਾਡਾ, ਕੁੱਲ ਕਾਇਨਾਤ ਹੈ ਜਿਹੜੀ ਉਹ ਸਮੁੱਚਾ ਵਰਲਡ ਹੈ ਜਿਹੜਾ ਉਹ ਹੱਸਦਾ ਵਸਦਾ ਰਵੇ, ਚੜ੍ਹਦੀ ਕਲਾ 'ਚ ਰਵੇ। ਸੋ ਬਹੁਤ ਬਹੁਤ ਧੰਨਵਾਦ ਜੀ।